ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ, ਪੰਜਾਬ ਦੇ ਖਜ਼ਾਨਾ ਮੰਤਰੀ ਸਰਦਾਰ ਮਨਪ੍ਰੀਤ ਸਿੰਘ ਬਾਦਲ ਦੇ ਪਿਤਾ Gurdas Badal ਨੂੰ ਜੋ ਹੈ ਹਸਪੀਟਲ ਐਡਮਿਟ ਕਰਵਾਉਣਾ ਪਿਆ ਹੈ ਔਰ ਇਸ ਤੇ ਪੂਰੀ ਜਾਣਕਾਰੀ ਲਵਾਂਗੇ, ਸਾਡੇ ਸਹਿਯੋਗੀ ਰਜਦੀਪ ਸਾਡੇ ਨਾਲ। ਜੀ ਰਜਦੀਪ ਜੀ, ਕੀ ਪੂਰੀ ਜਾਣਕਾਰੀ ਕੀ ਹੈ?
ਮੁਖੀ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਸਵੇਰੇ 4 ਵਜੇ ਗੁਰਦਾਸ ਸਿੰਘ ਬਾਦਲ, ਜੋ ਕਿ ਮਨਪ੍ਰੀਤ ਸਿੰਘ ਬਾਦਲ ਦੇ ਪਿਤਾ, ਇਹਨਾਂ ਨੂੰ ਸਾਹ ਦੀ ਤਕਲੀਫ ਹੋਈ। ਇਹ ਆਪਣੇ ਘਰ ਬਾਦਲ ਪਿੰਡ ਹੀ ਸੀਗੇ। ਉੱਥੋਂ ਨਾਲ ਦੀ ਨਾਲ ਇਹਨਾਂ ਨੂੰ ਰੈਫਰ ਕਰ ਦਿੱਤਾ ਗਿਆ। ਇਹਨਾਂ ਨੂੰ ਲੈ ਕੇ ਬਠਿੰਡਾ ਦੇ ਜਿੰਦਲ ਹਸਪਤਾਲ ਵਿੱਚ ਆਏ। ਜਿੰਦਲ ਹਸਪਤਾਲ ਇਹਨਾਂ ਨੂੰ ਕਈ ਘੰਟਿਆਂ ਦੇ ਇਲਾਜ ਤੋਂ ਬਾਅਦ ਇਹਨਾਂ ਦੀ ਤਬੀਅਤ ਜਿਹੜੀ ਨਾਜ਼ੁਕ ਸਮਝੀ ਗਈ।
ਜੀ
ਡਾਕਟਰਸ ਨੇ, ਜਿੰਦਲ ਡਾਕਟਰ ਜਿਹੜੇ ਹੈਗੇ ਆ, ਉਹਨਾਂ ਨੇ ਇਹਨਾਂ ਨੂੰ PGI ਰੈਫਰ ਕਰ ਦਿੱਤਾ।
ਜੀ
PGI RK ਤਲਵਾਰ ਨੇ ਇਹਨਾਂ ਦਾ ਟ੍ਰੀਟਮੈਂਟ ਕਰਨਾ ਹੈ।
ਜੀ
ਜੋ ਹੁਣ ਤੱਕ ਦੀ ਲੇਟੈਸਟ ਖਬਰ ਆਈ ਹੈ, ਉਹਦੇ ਹਿਸਾਬ ਨਾਲ ਇਹ ਪਟਿਆਲਾ ਤੋਂ ਰਾਜਪੁਰਾ ਤੱਕ ਪਹੁੰਚ ਚੁੱਕੇ ਨੇ ਤੇ ਇਹਨਾਂ ਨੂੰ ਜਲਦੀ PGI ਲਿਜਾਇਆ ਜਾਏਗਾ।
ਜੀ
ਉੱਥੇ ਇਹਨਾਂ ਦੇ ਇੰਤਜ਼ਾਮ ਸਾਰੇ ਕੀਤੇ ਹੋਏ, ਇਹਨਾਂ ਦੇ ਪਰਿਵਾਰ ਦੇ ਕੁਝ ਮੈਂਬਰ ਵੀ ਉੱਥੇ PGI ਪਹੁੰਚ ਚੁੱਕੇ ਨੇ, ਕੁਝ ਪਾਰਟੀ ਦੇ ਬੰਦੇ ਵੀ ਉੱਥੇ ਖੜੇ ਆ।
ਜੀ ਜੀ ਰਜਦੀਪ ਜੀ, ਇਸ ਤੋਂ ਪਹਿਲਾਂ ਵੀ ਕੋਈ ਅਜਿਹੀ ਤਕਲੀਫ ਸਾਹ ਦੀ ਕੁਝ ਰਿਪੋਰਟ ਆਈ ਹੈ ਸਾਹਮਣੇ?
ਹਾਂਜੀ, 2016 ਦੇ ਵਿੱਚ ਵੀ ਜਨਵਰੀ ਦੀ ਇਹ ਖਬਰ ਹੈ, ਉਦੋਂ ਵੀ ਇਹਨਾਂ ਨੂੰ ਇਸੇ ਤਰ੍ਹਾਂ ਇੱਕ ਖਾਂਸੀ ਦੇ ਨਾਲ ਨਾਲ ਬਲੱਡ ਕਲੌਟ ਆਇਆ ਸੀਗਾ, ਜਿਸ ਤੋਂ ਬਾਅਦ ਪਰਿਵਾਰ ਨੇ ਇਹਨਾਂ ਨੂੰ ਬਠਿੰਡਾ ਦੇ ਜਿੰਦਲ ਹਸਪਤਾਲ, ਐਸੇ ਹਸਪਤਾਲ ਹੀ ਦੁਬਾਰਾ ਲੈ ਕੇ ਆਏ ਸੀਗੇ। ਉਦੋਂ ਵੀ ਇਹਨਾਂ ਦਾ ਇੱਥੇ ਕਾਫੀ ਟ੍ਰੀਟਮੈਂਟ ਤੋਂ ਬਾਅਦ ਰਾਤ ਨੂੰ ਇਹਨਾਂ ਨੂੰ ਫੋਰਟਿਸ ਮੋਹਾਲੀ ਦੇ ਵਿੱਚ ਸ਼ਿਫਟ ਕੀਤਾ ਗਿਆ ਸੀਗਾ। ਉੱਥੇ 4 ਕੁ ਦਿਨ ਇਹਨਾਂ ਦਾ ਇਲਾਜ ਚੱਲਿਆ ਸੀ।
ਜੀ
ਉਸ ਤੋਂ ਬਾਅਦ ਇਹ ਫਿਟ ਐਂਡ ਫਾਈਨ ਹੋ ਕੇ ਆਪਦੇ ਘਰੇ ਫਿਰ ਵਾਪਸ ਮੁੜ ਪਰਤੇ ਆਏ ਸੀਗੇ।
ਜੀ 30 ਤਰੀਕ ਵੋਟਾਂ ਦੇ ਵਿੱਚ ਵੀ Gurdas Badal ਨੂੰ ਜੋ ਹੈ ਦੇਖਿਆ ਗਿਆ ਸੀ, ਜਿੱਥੇ ਹਰਸਿਮਰਤ ਕੌਰ ਬਾਦਲ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਮੁਲਾਕਾਤ ਵੀ, ਉਹਨਾਂ ਨੇ ਵੋਟ ਵੀ ਪਾਈ। ਉਸ ਵੇਲੇ ਤਾਂ ਬਿਲਕੁਲ ਠੀਕ ਲੱਗ ਰਹੇ ਸੀ ਔਰ ਹੁਣ ਜੋ ਹੈ।
ਹਾਂ ਜੀ, ਹਾਂਜੀ ਮੁਖੀ, ਬਿਲਕੁਲ ਠੀਕ ਹੈ ਗੱਲ। ਉਸ ਦਿਨ ਬਿਲਕੁਲ ਠੀਕ ਸੀਗੇ। ਇਹਨਾਂ ਨਾਲ ਆਪਣੇ ਡੇਲੀ ਪੋਸਟ ਦੇ ਆਪਣੇ ਸੰਵਾਦਦਾਤਾ ਸਾਰਿਆਂ ਨੇ ਗੱਲਾਂ ਵੀ ਕੀਤੀਆਂ ਸੀਗੀਆਂ, ਸੋ ਬਿਲਕੁਲ ਠੀਕ ਸੀਗੇ। ਉਦੋਂ ਇਹਨਾਂ ਨੇ ਪਰਿਵਾਰ ਦੇ ਆਪਣੇ ਰਿਸ਼ਤਿਆਂ ਬਾਰੇ ਵੀ ਗੱਲ ਕੀਤੀ, ਰਾਜਨੀਤੀ ਬਾਰੇ ਵੀ, ਮਨਪ੍ਰੀਤ ਦੀ ਸਿਆਸੀ ਜਿਹੜਾ ਉਹਨਾਂ ਦਾ ਕੈਰੀਅਰ ਹੈਗਾ ਉਹਦੇ ਬਾਰੇ ਵੀ ਗੱਲਾਂ ਹੋਈਆਂ ਸੀ। ਸੋ ਉਸ ਦਿਨ ਬਿਲਕੁਲ ਫਿੱਟ ਸਨ। ਉਸ ਦਿਨ ਇਹਨਾਂ ਨੇ ਬੜੀਆਂ ਚੰਗੀ ਤਰ੍ਹਾਂ ਪੱਤਰਕਾਰਾਂ ਨਾਲ ਗੱਲਾਂ ਕੀਤੀਆਂ ਸੀਗੀਆਂ। ਸੋ ਇਹ ਤਕਲੀਫ ਸਰਦੀਆਂ ਦੇ ਮੌਸਮ ਦੇ ਵਿੱਚ, ਤੁਸੀਂ ਜਾਣਦੇ ਹੋ ਕਿ ਇਹਨਾਂ ਦੀ ਉਮਰ ਵੀ ਜਿਹੜੀ ਹੈਗੀ ਹੈ 85 ਸਾਲ ਦੇ ਆਸ-ਪਾਸ ਹੈਗੀ ਹੈ।
ਜੀ
ਸੋ ਇਸ ਤਰ੍ਹਾਂ ਦੀਆਂ ਤਕਲੀਫਾਂ ਬਜ਼ੁਰਗਾਂ ਨੂੰ ਆਪਾਂ ਦੇਖਿਆ ਆਮ ਤੌਰ ਤੇ ਸਾਹ ਦੀ ਬਿਮਾਰੀ ਹੋ ਜਾਂਦੀ ਹੈ। ਸੋ ਇੱਕ ਗੱਲ ਇਹਨਾਂ ਦੇ ਪਰਿਵਾਰ ਦੇ ਕੁਝ ਮੈਂਬਰਾਂ ਨਾਲ ਜੋ ਗੱਲਬਾਤ ਸਾਡੀ ਹੋਈ ਹੈ, ਉਹਦੇ ਵਿੱਚ ਇਹ ਦੱਸਿਆ ਗਿਆ ਕਿ ਇਹ ਕੋਈ ਹਾਰਟ ਦੀ ਤਕਲੀਫ ਨਹੀਂ ਹੈਗੀ, ਇਹ ਸਾਹ ਦੀ ਤਕਲੀਫ ਉਹਨਾਂ ਨੂੰ ਹੋਈ ਹੈ, ਉਸ ਦਾ ਇਲਾਜ ਚੱਲ ਰਿਹਾ।
ਜੀ ਜੀ
ਸੋ ਬਠਿੰਡਾ ਦੇ ਡਾਕਟਰ ਜਿੰਦਲ ਨੇ ਵੀ ਇਹ ਗੱਲ ਕਹੀ ਹੈ ਕਿ ਕੋਈ ਕ੍ਰਿਟੀਕਲ ਨਹੀਂ ਹੈਗੇ, ਕੋਈ ਸੀਰੀਅਸ ਨਹੀਂ ਹੈਗੇ।
ਜੀ
ਸੋ ਇਹ ਹੋ ਜਾਂਦਾ ਹੁੰਦਾ ਇਸ ਉਮਰ ਦੇ ਵਿੱਚ। ਸੋ ਇਹਦਾ ਇਲਾਜ ਚੱਲ ਰਿਹਾ। ਸੋ ਉਮੀਦ ਹੈ ਕਿ ਜਲਦੀ ਠੀਕ ਹੋ ਕੇ ਵਾਪਸ ਆਪਣੇ ਪਿੰਡ ਪਹੁੰਚਣਗੇ।
ਜੀ ਬਹੁਤ ਬਹੁਤ ਸ਼ੁਕਰ ਹੈ ਜੀ ਜਾਣਕਾਰੀ ਸਾਂਝੀ ਕਰਨ ਦੇ ਲਈ। ਸੋ ਗੁਰਦਾਸ ਸਿੰਘ ਬਾਦਲ ਨੂੰ ਜੋ ਹੈ PGI ਰੈਫਰ ਕਰ ਦਿੱਤਾ ਗਿਆ ਔਰ ਸਾਹ ਦੀ ਤਕਲੀਫ ਜੋ ਹੈ ਉਹਨਾਂ ਵੱਲੋਂ ਦੱਸੀ ਜਾ ਰਹੀ ਹੈ। ਤੁਸੀਂ ਬਣੇ ਰਹੋ Daily Post Punjabi ਦੇ ਨਾਲ।